ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੇ ਖਾਲਸਾ ਜੀ ਸਾਡੇ ਤੇ ਪਰ ਉਪਕਾਰ ਕੀਤਾ ਏ, ਸਾਡੇ ਤੇ ਤਰਸ ਕੀਤਾ ਏ, ਸਾਨੂੰ ਪੂਰੀ ਬਾਣੀ ਦੇ ਨਾਲ ਜੋੜਿਆ ਏ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਇਸੇ ਤਰ੍ਹਾਂ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਡਾ ਮੇਲ ਉਸ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਨਾਲ ਕਰਵਾਉਣ ਦੇ ਲਈ ਜਿੰਨੇ ਵੀ ਸਾਰੇ ਰਸਤੇ ਨੇ ਉਹ ਇਸ ਗੁਰਬਾਣੀ ਦੇ ਵਿੱਚ ਦੱਸੇ ਹੋਏ ਨੇ ਕਿ ਕਿਵੇਂ ਤੁਸੀਂ ਆਪਣੇ ਔਗਣਾਂ ਨੂੰ ਮੇਟਣਾ ਏ ਤੇ ਕਿਵੇਂ ਤੁਸੀਂ ਗੁਣ ਇਕੱਠੇ ਕਰਨੇ ਨੇ, ਕਿਵੇਂ ਤੁਸੀਂ ਅੰਮ੍ਰਿਤ ਵੇਲੇ ਜਾਗਣਾ ਏ ਤੇ ਕਿਹੜਾ ਤੁਸੀਂ ਜਾਪ ਕਰਨਾ ਏ। ਇਹ ਸਾਰੀ ਸਾਧ ਸੰਗਤ ਜੀ ਸਾਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਤੋਂ ਸਾਰੀ ਸਿੱਖਿਆ ਗੁਰਬਾਣੀ ਤੋਂ ਸਾਨੂੰ ਪ੍ਰਾਪਤ ਹੁੰਦੀ ਕਿ ਕਿਵੇਂ ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਹੋਂਦ ਨੂੰ ਮੰਨਣਾ ਏ, ਉਹਨਾਂ ਦੇ ਕਹੇ ਹੋਏ ਬਚਨਾਂ ਤੇ ਅਸੀਂ ਚੱਲਣਾ ਏ। ਤੇ ਧੰਨ ਨੇ ਉਹ ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਜੀ ਖਾਲਸਾ ਜੀ, ਜਿਨ੍ਹਾਂ ਨੇ ਸਾਨੂੰ ਸਾਰੇ ਤੌਰ ਤਰੀਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਨਾਲ ਕਿਵੇਂ ਜੁੜਨਾ ਏ, ਕਿਵੇਂ ਉਹਨਾਂ ਦੇ ਬਚਨ ਮੰਨਣੇ ਨੇ, ਕਿਵੇਂ ਅੰਮ੍ਰਿਤ ਵੇਲਾ ਸੰਭਾਲਣਾ ਏ, ਇਹ ਸਾਰੇ ਸਾਨੂੰ ਤਰੀਕੇ ਗੁਰਬਾਣੀ ਦੇ ਵਿੱਚ ਸਾਨੂੰ ਦੱਸੇ ਹੋਏ ਨੇ। ਇਹ ਤਾਂ ਬਾਅਦ ਦੀ ਚੋਂ ਆਪਣੇ ਮਨ ਦੀ ਸੋਚ ਏ ਖਾਲਸਾ ਜੀ ਕਿ ਬੰਦਾ ਮੂਰਖ ਬਣ ਕੇ ਰਹੇ, ਗੁਰੂ ਦੇ ਭਾਣੇ ਦੇ ਵਿੱਚ ਨਾ ਰਹੇ, ਗੁਰਬਾਣੀ ਦਾ ਜਾਪ ਨਾ ਕਰੇ ਜਾਂ ਅੰਮ੍ਰਿਤ ਵੇਲੇ ਉੱਠ ਕੇ ਅੰਮ੍ਰਿਤ ਵੇਲਾ ਨਾ ਸੰਭਾਲੇ, ਤਾਂ ਫਿਰ ਇਸ ਚੀਜ਼ ਦੇ ਲਈ ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਤਾਂ ਦੋਸ਼ ਨਹੀਂ ਦੇ ਸਕਦੇ। ਇਸ ਦੇ ਵਿੱਚ ਸਾਡਾ ਹੀ ਕਸੂਰ ਏ ਖਾਲਸਾ ਜੀ, ਕਿਉਂਕਿ ਸਾਨੂੰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਦੱਸਿਆ ਹੈ ਕਿ ਤੁਸੀਂ ਕੇਸ ਰੱਖੋ, ਅੰਮ੍ਰਿਤ ਛਕੋ, ਗੁਰਬਾਣੀ ਦੇ ਨਾਲ ਜੁੜੋ। ਕਿਉਂਕਿ ਖਾਲਸਾ ਜੀ ਜਿੰਨਾ ਹੀ ਅਸੀਂ ਗੁਰਬਾਣੀ ਦੇ ਨਾਲ ਜੁੜਾਂਗੇ, ਜਿੰਨਾ ਅਸੀਂ ਗੁਰਬਾਣੀ ਦਾ ਜਾਪ ਕਰਾਂਗੇ, ਸੇਵਾ ਸਿਮਰਨ ਕਰਾਂਗੇ, ਜਿਵੇਂ ਕਈ ਭੈਣ ਭਰਾ ਕਹਿ ਦਿੰਦੇ ਆ ਕਿ ਸਾਡਾ ਕੋਈ ਵੀ ਕੰਮ ਨਹੀਂ ਬਣਦਾ, ਅਸੀਂ ਸਾਰੇ ਰਸਤਿਆਂ ਤੇ ਜਾ ਕੇ ਘੁੰਮ ਫਿਰ ਕੇ ਦੇਖ ਲਿਆ ਪਰ ਅਸੀਂ ਥੱਕ ਹਾਰ ਚੁੱਕੇ ਹਾਂ, ਤਾਂ ਸਮਾਂ ਜ਼ਰੂਰ ਲੱਗਦਾ ਹੈ। ਖਾਲਸਾ ਜੀ ਪਰਮਾਤਮਾ ਤੇ ਭਰੋਸਾ ਰੱਖੋ, ਭਰੋਸਾ ਰੱਖ ਕੇ ਤੁਸੀਂ ਗੁਰਬਾਣੀ ਦਾ ਸਿਮਰਨ ਕਰਦੇ ਰਹੋ। ਇੱਕ ਦਿਨ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀ ਝੋਲੀ ਦੇ ਵਿੱਚ ਖੁਸ਼ੀਆਂ ਜ਼ਰੂਰ ਪਾਉਣਗੇ।
ਇਸੇ ਤਰ੍ਹਾਂ ਖਾਲਸਾ ਜੀ, ਅਸੀਂ ਆਪਣੇ ਆਪ ਨੂੰ ਬਹੁਤ ਜ਼ਿਆਦਾ ਚੰਗਾ ਸਮਝਦੇ ਹਾਂ, ਪਰ ਅਸੀਂ ਇੰਨੇ ਚੰਗੇ ਨਹੀਂ ਹੈਗੇ। ਅਸੀਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹੁਕਮਾਂ ਦੀ ਨਾ ਪਾਲਣਾ ਕਰਦੇ ਹੋਏ ਅੱਜ ਦੇ ਸਮੇਂ ਦੇ ਵਿੱਚ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਪਹਿਲ ਦਿੱਤੀ ਹੋਈ ਹੈ, ਆਪਣੇ ਪਰਿਵਾਰ ਨੂੰ ਅਹਿਮੀਅਤ ਦਿੱਤੀ ਹੋਈ ਹੈ ਤੇ ਜਿੱਥੇ ਅਸੀਂ ਜੰਮੇ ਆ ਉਸ ਜਗ੍ਹਾ ਨੂੰ ਅਸੀਂ ਛੱਡ ਕੇ ਹੋਰ ਜਗ੍ਹਾ ਤੇ ਕੰਮ ਕਰਕੇ ਅਸੀਂ ਗੁਲਾਮ ਬਣਨ ਦੇ ਵਾਸਤੇ ਅਸੀਂ ਆਪਣੀ ਮੋਹਰ ਨੂੰ ਵੀ ਕਟਵਾ ਦਿੰਦੇ ਹਾਂ। ਸੋ ਇਸੇ ਤਰ੍ਹਾਂ ਖਾਲਸਾ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਨਾਲ ਜੁੜਿਆ ਕਰੋ, ਸਵੇਰੇ ਉੱਠ ਕੇ ਅੰਮ੍ਰਿਤ ਵੇਲਾ ਸੰਭਾਲਿਆ ਕਰੋ, ਗੁਰੂ ਵਾਲੇ ਬਣੋ, ਗੁਰਬਾਣੀ ਦੇ ਨਾਲ ਜੁੜੋ ਤੇ ਆਪਣੇ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਵੱਧ ਤੋਂ ਵੱਧ ਜੋੜਿਆ ਕਰੋ, ਕਿਉਂਕਿ ਗੁਰੂ ਤੋਂ ਤੇ ਗੁਰਬਾਣੀ ਤੋਂ ਬਿਨਾਂ ਖਾਲਸਾ ਜੀ ਕਦੇ ਵੀ ਕਿਸੇ ਨੂੰ ਸੁੱਖ ਪ੍ਰਾਪਤ ਨਹੀਂ ਹੁੰਦੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਹਾਡਾ ਕੋਈ ਵੀ ਕਾਰਜ ਸਿਰੇ ਨਹੀਂ ਚੜ੍ਹਦਾ, ਤੁਸੀਂ ਚਾਰੇ ਪਾਸਿਆਂ ਤੋਂ ਥੱਕ ਹਾਰ ਚੁੱਕੇ ਹੋ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਸ਼ਹੀਦੀ ਦੇਗ ਕਰਵਾਓ, ਤੁਹਾਡੇ ਸਾਰੇ ਹੀ ਕਾਰਜ ਨੇ ਜਿਹੜੇ ਸਫਲ ਹੋਣਗੇ। ਜੋ ਕਾਫੀ ਲੰਬੇ ਸਮੇਂ ਤੋਂ ਤੁਹਾਡੀ ਕਾਰੋਬਾਰ ਦੇ ਵਿੱਚ ਰੁਕਾਵਟਾਂ ਆ ਰਹੀਆਂ ਨੇ, ਉਹ ਤੁਹਾਡੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਦੂਰ ਹੋਣਗੀਆਂ। ਸ਼ਹੀਦੀ ਦੇਗ ਸਾਨੂੰ ਕਿਵੇਂ, ਕਿੱਥੇ ਤੇ ਕਿਸ ਤਰ੍ਹਾਂ ਕਰਵਾਉਣੀ ਏ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਸੱਚੀ ਹੱਡਬੀਤੀ ਤੇ ਸਾਰੇ ਵਿਚਾਰ ਸਾਂਝੇ ਕਰਾਂਗੇ। ਪਰ ਉਸ ਤੋਂ ਪਹਿਲਾਂ ਖਾਲਸਾ ਜੀ, ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ ਵੱਧ ਤੋਂ ਵੱਧ, ਤਾਂ ਜੋ ਕਿ ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋ ਸਕੇ ਤੇ ਉਹ ਗੁਰਬਾਣੀ ਦੇ ਨਾਲ ਜੁੜ ਸਕੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਤੁਹਾਡੇ ਨਾਲ ਇੱਕ ਵੀਰ ਦੀ ਛੋਟੀ ਜਿਹੀ ਹੱਡਬੀਤੀ ਵੀ ਸਾਂਝੀ ਕਰਾਂਗੇ ਕਿ ਉਹਨਾਂ ਨੇ ਸ਼ਹੀਦੀ ਦੇਗ ਦੀ ਰਸਦ ਕਰਵਾਈ ਤੇ ਉਹਨਾਂ ਦੇ ਘਰ ਦੇ ਵਿੱਚ ਜੋ ਵੀ ਪ੍ਰੋਬਲਮ ਆਈ ਸੀ, ਜਿਸ ਦਾ ਵੀਰ ਦੱਸਦੇ ਕਿ ਸਾਨੂੰ ਕੋਈ ਵੀ ਚਿੱਤ ਖਿਆਲ ਨਹੀਂ ਸੀ, ਤੇ ਜਦੋਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੰਨਾ ਵੱਡਾ ਦੁੱਖ ਆਉਂਦਾ ਹੈ ਤਾਂ ਵੀਰ ਦੱਸਦੇ ਨੇ ਖਾਲਸਾ ਜੀ ਕਿ ਸਾਨੂੰ ਕੋਈ ਰਸਤਾ ਵੀ ਦਿਖਾਈ ਨਹੀਂ ਦਿੰਦਾ ਸੀ ਕਿ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ। ਕਹਿੰਦੇ ਪਰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਸਦਕਾ ਕਹਿੰਦੇ ਸਾਨੂੰ ਪਤਾ ਹੀ ਨਹੀਂ ਲੱਗਾ ਕਿ ਸਾਡੀ ਇਹ ਪਰੇਸ਼ਾਨੀ, ਇਹ ਦੁੱਖ ਸਾਡਾ ਕਿੱਥੇ ਦੂਰ ਹੋ ਗਿਆ।
ਸੋ ਇਸੇ ਤਰ੍ਹਾਂ ਖਾਲਸਾ ਜੀ ਵੀਰ ਨੇ ਦੱਸਿਆ ਕਿ ਉਹ ਆਪਣੀ ਮਿਹਨਤ ਕਰਦਾ ਸੀ। ਕਹਿੰਦੇ ਕਿ ਇੱਕ ਉਹਨਾਂ ਦੇ ਕੋਲ ਛੋਟੀ ਬੇਟੀ ਸੀ ਚਾਰ ਪੰਜ ਸਾਲ ਦੀ। ਕਹਿੰਦੇ ਕਿ ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਮਾਤਾ ਪਿਤਾ ਸੀ, ਥੋੜ੍ਹੀ ਬਹੁਤ ਕਹਿੰਦੇ ਸਾਡੇ ਕੋਲ ਜ਼ਮੀਨ ਸੀ ਤੇ ਅਸੀਂ ਨਾਲ ਪਸ਼ੂ ਰੱਖ ਕੇ ਆਪਣਾ ਘਰ ਦਾ ਗੁਜ਼ਾਰਾ ਕਰਦੇ ਸੀ। ਪਰ ਖਾਲਸਾ ਜੀ ਵੀਰ ਦੱਸਦੇ ਆ ਕਿ ਮੈਂ ਕਦੇ ਵੀ ਕਹਿੰਦੇ ਗੁਰਦੁਆਰਾ ਸਾਹਿਬ ਨਹੀਂ ਸੀ ਇੰਨਾ ਜਾਂਦਾ ਹੁੰਦਾ, ਕਹਿੰਦੇ ਕਿਉਂਕਿ ਮੈਨੂੰ ਕੰਮਾਂ ਕਾਰਾਂ ਤੋਂ ਵਿਹਲ ਨਹੀਂ ਸੀ ਮਿਲਦੀ। ਕਹਿੰਦੇ ਪਰ ਜਿਹੜੀ ਮੇਰੀ ਵਾਈਫ ਸੀ, ਕਹਿੰਦੇ ਉਹਦਾ ਗੁਰੂ ਤੇ ਭਰੋਸਾ ਬਹੁਤ ਸੀ। ਕਹਿੰਦੇ ਉਹਨੇ ਗੁਰਦੁਆਰਾ ਸਾਹਿਬ ਸਵੇਰੇ ਅੰਮ੍ਰਿਤ ਵੇਲੇ ਜਾਣਾ ਤੇ ਕਹਿੰਦੇ ਉਹਨੇ ਘਰ ਪਾਠ ਵੀ ਕਰਨਾ। ਉਸ ਤੋਂ ਬਾਅਦ ਉਹਨੇ ਘਰ ਦੇ ਕੰਮਕਾਰ ਖਤਮ ਕਰਕੇ ਤੇ ਵੀਰ ਦੱਸਦੇ ਆ ਖਾਲਸਾ ਜੀ ਕਿ ਉਹਨੇ ਸਾਰਾ ਦਿਨ ਆਪਣਾ ਸਿਲਾਈ ਦਾ ਕੰਮ ਕਰਨਾ। ਜੋ ਵੀਰ ਦੇ ਮਾਤਾ ਜੀ ਨੇ ਉਹਨਾਂ ਨੇ ਵੀ ਅੰਮ੍ਰਿਤ ਛਕਿਆ ਹੋਇਆ ਸੀ, ਉਹ ਵੀ ਕਹਿੰਦੇ ਗੁਰਦੁਆਰਾ ਸਾਹਿਬ ਜਾਂਦੇ ਸੀ ਤੇ ਉਹ ਮਾਲਾ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਿਮਰਨ ਕਰਦੇ ਸੀ, ਪਰ ਗੁਰਬਾਣੀ ਦਾ ਜਾਪ ਉਹਨਾਂ ਨੂੰ ਨਹੀਂ ਸੀ ਕਰਨਾ ਆਉਂਦਾ। ਇਸ ਤਰ੍ਹਾਂ ਕਰਕੇ ਖਾਲਸਾ ਜੀ ਵੀਰ ਦੱਸਦੇ ਆ ਕਿ ਸਾਡੀ ਰੂਟੀਨ ਹਰ ਰੋਜ਼ ਤੇ ਬਹੁਤ ਵਧੀਆ ਕਹਿੰਦੇ ਪਰਿਵਾਰ ਦੇ ਵਿੱਚ ਸਾਡਾ ਗੁਜ਼ਾਰਾ ਚੱਲਦਾ ਸੀ, ਕਿਸੇ ਤਰ੍ਹਾਂ ਦਾ ਕੋਈ ਦੁੱਖ ਤਕਲੀਫ ਨਹੀਂ ਸੀ, ਕੋਈ ਲੜਾਈ ਕਲੇਸ਼ ਨਹੀਂ ਸੀ ਘਰ ਦੇ ਵਿੱਚ, ਪਰਮਾਤਮਾ ਦੀ ਵਧੀਆ ਕਿਰਪਾ ਸੀ, ਕਹਿੰਦੇ ਸੋਹਣਾ ਗੁਜ਼ਾਰਾ ਚੱਲਦਾ ਸੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ, ਕਹਿੰਦੇ ਕਿ ਕਾਫੀ ਸਾਲਾਂ ਦੇ ਬਾਅਦ ਸਾਡੇ ਘਰ ਦੇ ਵਿੱਚ ਕਹਿੰਦੇ ਇੱਕ ਨੋਟਿਸ ਆਉਂਦਾ ਏ ਕਿ ਜਿਸ ਤੇ ਸਾਨੂੰ ਕਹਿੰਦੇ ਪਤਾ ਲੱਗਦਾ ਏ ਕਿ ਇਹ ਸਾਡਾ ਕਾਫੀ ਜ਼ਿਆਦਾ ਪੈਸਾ ਜੋ ਪਿੱਛੇ ਬੈਂਕ ਦਾ ਖੜਾ ਏ ਭਰਨ ਵਾਲਾ। ਕਹਿੰਦੇ ਪਰ ਅਸੀਂ ਕਿਸੇ ਵੀ ਤਰ੍ਹਾਂ ਦਾ ਕਹਿੰਦੇ ਕੋਈ ਪੈਸਾ ਨਹੀਂ ਸੀ ਕਹਿੰਦੇ ਕਿਤੇ ਬੈਂਕ ਤੋਂ ਵੀ ਫੜਿਆ ਤੇ ਨਾ ਹੀ ਸਾਡਾ ਕਿਸੇ ਦਾ ਕੁਝ ਪੈਸਾ ਦੇਣ ਵਾਲਾ ਸੀ। ਕਹਿੰਦੇ ਕਿ ਇਹ ਕਾਫੀ ਪਹਿਲਾਂ ਸਮੇਂ ਜਦੋਂ ਕਹਿੰਦੇ ਮੇਰੇ ਦਾਦਾ ਜੀ ਹੁਣੀ ਪਰਿਵਾਰ ਦੇ ਵਿੱਚ ਇਕੱਠੇ ਸੀ, ਕਹਿੰਦੇ ਉਹਨਾਂ ਨੇ ਲੈਣ ਦੇ ਬਾਵਜੂਦ ਕਹਿੰਦੇ ਉਸ ਸਮੇਂ ਕੋਈ ਸਾਡੀ ਪਰਿਵਾਰ ਦੇ ਵਿੱਚ ਦੂਸਰੇ ਕਹਿੰਦੇ ਸਾਡੇ ਚਾਚਾ ਜੀ ਦੇ ਘਰ ਦੇ ਵਿੱਚ ਕੋਈ ਭਰਨ ਵਾਲੀ ਇਸ ਤਰ੍ਹਾਂ ਦਾ ਪੈਸੇ ਕਿਤੇ ਗੱਲ ਹੈਗੀ ਸੀ, ਪਰ ਸਾਡੇ ਨਹੀਂ ਸੀ। ਕਹਿੰਦੇ ਵੀ ਉਹਨਾਂ ਨੇ ਧੋਖੇ ਦੇ ਨਾਲ ਸਾਡੇ ਤੇ ਪਤਾ ਨਹੀਂ ਕਿਵੇਂ ਕਰਤਾ ਕਿਵੇਂ ਨਾ, ਕਹਿੰਦੇ ਵੀ ਅਸੀਂ ਬਹੁਤ ਕਹਿੰਦੇ ਸਾਡਾ ਪਰਿਵਾਰ ਸੀ ਜਿਹੜਾ ਭਲਾ ਮਾਨਸ ਸੀ। ਕਹਿੰਦੇ ਸਾਨੂੰ ਜਦੋਂ ਇਸ ਤਰ੍ਹਾਂ ਦੇ ਕਹਿੰਦੇ ਨੋਟਿਸ ਮਿਲਦਾ ਹੈ, ਸਾਡਾ ਸਾਰਾ ਪਰਿਵਾਰ ਕਹਿੰਦੇ ਬਹੁਤ ਜ਼ਿਆਦਾ ਦੁਖੀ ਹੁੰਦਾ ਹੈ। ਕਹਿੰਦੇ ਸਾਡੇ ਕੋਲ ਇੰਨਾ ਵੀਹ ਪੱਚੀ ਲੱਖ ਰੁਪਏ ਅਸੀਂ ਸੋਚੀਏ ਕਿ ਅਸੀਂ ਕਿੱਥੋਂ ਭਰਾਂਗੇ। ਕਹਿੰਦੇ ਜਦੋਂ ਅਸੀਂ ਜਾ ਕੇ ਪਤਾ ਕਰਦੇ ਹਾਂ ਤੇ ਕਹਿੰਦੇ ਉੱਥੇ ਵੀ ਸਾਨੂੰ ਦੱਸਿਆ ਜਾਂਦਾ ਹੈ ਕਿ ਜੋ ਤੁਹਾਡੇ ਕੋਲ ਥੋੜ੍ਹੀ ਬਹੁਤ ਜ਼ਮੀਨ ਹੈ ਉਸ ਦੇ ਉੱਪਰ ਹੀ ਤੁਹਾਡਾ ਇਹ ਲੋ ਲੋਨ ਹੈ ਜਿਹੜਾ ਸ਼ੋਅ ਕਰ ਰਿਹਾ ਹੈ, ਵੀ ਉਹ ਤੁਸੀਂ ਜ਼ਮੀਨ ਆਪਣੀ ਨੂੰ ਵੇਚ ਵੀ ਨਹੀਂ ਸਕਦੇਗੇ ਤੇ ਇਸ ਨੂੰ ਤੁਸੀਂ ਭਰ ਦਿਓਗੇ ਤਾਂ ਠੀਕ ਹੈ, ਨਹੀਂ ਇਹ ਅੱਗੇ ਹੋਰ ਵਿਆਜ ਲੱਗ ਲੱਗ ਕੇ ਤੁਹਾਡਾ ਦੁੱਗਣਾ ਚੌਗੁਣਾ ਹੋ ਜਾਵੇਗਾ, ਪਰ ਆਖਿਰ ਨੂੰ ਤੁਹਾਨੂੰ ਇਹ ਭਰਨਾ ਹੀ ਪਵੇਗਾ।
ਸੋ ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਜਦੋਂ ਸਾਡੇ ਪਰਿਵਾਰ ਦੇ ਵਿੱਚ ਪਤਾ ਲੱਗਦਾ ਹੈ, ਕਹਿੰਦੇ ਅਸੀਂ ਸਾਰਾ ਪਰਿਵਾਰ ਬਹੁਤ ਟੈਨਸ਼ਨ ਦੇ ਵਿੱਚ ਹੁੰਨੇ ਆ। ਕਹਿੰਦੇ ਅਸੀਂ ਕਈ ਵਧੀਆ ਕਹਿੰਦੇ ਜੋ ਬੰਦੇ ਹੁੰਦੇ ਨੇ ਮੋਹਤਬਾਰ ਪਿੰਡ ਦੇ, ਉਹਨਾਂ ਦੇ ਕੋਲ ਵੀ ਅਸੀਂ ਜਾਂਦੇ ਆ। ਹੋਰ ਕਈ ਕਹਿੰਦੇ ਜੋ ਅਫਸਰ ਲੱਗੇ ਹੁੰਦੇ ਨੇ ਉਹਨਾਂ ਦੀ ਵੀ ਸਲਾਹ ਲੈਂਦੇ ਆ ਕਿ ਅਸੀਂ ਤਾਂ ਇਸ ਤਰ੍ਹਾਂ ਦਾ ਕੁਝ ਕੀਤਾ ਨਹੀਂ, ਪਰ ਸਾਡੇ ਨਾਲ ਇਸ ਤਰ੍ਹਾਂ ਕਿੱਦਾਂ ਹੋ ਗਿਆ। ਪਰ ਖਾਲਸਾ ਜੀ ਵੀਰ ਕਹਿੰਦੇ ਕਿ ਉਸ ਸਮੇਂ ਮੈਂ ਇੰਨਾ ਜ਼ਿਆਦਾ ਟੁੱਟ ਚੁੱਕਿਆ ਸੀ, ਕਹਿੰਦੇ ਵੀ ਮੈਂ ਬਹੁਤ ਮਿਹਨਤ ਕੀਤੀ ਸੀ, ਮੇਰੀ ਇੱਕ ਛੋਟੀ ਜਿਹੀ ਬੱਚੀ ਸੀ, ਉਹਦੇ ਲਈ ਕਹਿੰਦੇ ਮੈਂ ਥੋੜ੍ਹੀ ਬਹੁਤ ਸੇਵਿੰਗ ਕੀਤੀ ਸੀ। ਕਹਿੰਦੇ ਜਿਹੜੀ ਮੇਰੀ ਵਾਈਫ ਸੀ, ਕਹਿੰਦੇ ਉਹ ਸਿਲਾਈ ਕਰਦੀ ਸੀ ਤੇ ਸਿਲਾਈ ਤੋਂ ਜਿੰਨੀ ਵੀ ਉਹ ਮਿਹਨਤ ਕਰਦੀ ਸੀ, ਕਹਿੰਦੇ ਉਹ ਵੀ ਮੇਰੀ ਬੱਚੀ ਦੇ ਲਈ ਕਹਿੰਦੇ ਉਹਨੇ ਸਾਰੀ ਸੇਵਿੰਗ ਕੀਤੀ ਸੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਇੱਕਦਮ ਇੰਨਾ ਪੈਸਾ ਨਾ ਤਾਂ ਸਾਡੇ ਘਰ ਸੀ ਤੇ ਨਾ ਹੀ ਸਾਡੀ ਕੋਈ ਪਹੁੰਚ ਸੀ ਕਿ ਅਸੀਂ ਭਰ ਸਕਦੇ ਹਾਂ। ਕਹਿੰਦੇ ਜ਼ਿਆਦਾ ਤੋਂ ਜ਼ਿਆਦਾ ਅਸੀਂ ਇਹ ਕਰ ਸਕਦੇ ਸੀ ਕਿ ਅਸੀਂ ਆਪਣੇ ਘਰ ਦੀ ਜੋ ਸੇਵਿੰਗ ਏ ਉਸ ਦੇ ਵਿੱਚ ਅਸੀਂ ਹੋਰ ਘਰ ਦਾ ਸਮਾਨ ਵੇਚ ਕੇ ਥੋੜ੍ਹਾ ਬਹੁਤ ਅਸੀਂ ਭਰ ਸਕਦੇ ਸੀ, ਪਰ ਜਿਵੇਂ ਵੀਹ ਪੱਚੀ ਲੱਖ ਰੁਪਏ ਕਹਿੰਦੇ ਇਹ ਸਾਡੇ ਲਈ ਭਰਨਾ ਬਹੁਤ ਹੀ ਜ਼ਿਆਦਾ ਮੁਸ਼ਕਲ ਸੀ। ਸੋ ਇਸੇ ਤਰ੍ਹਾਂ ਖਾਲਸਾ ਜੀ ਵੀਰ ਦੱਸਦੇ ਕਿ ਅਸੀਂ ਹਰ ਰੋਜ਼ ਕਦੇ ਕਿਸੇ ਬੰਦੇ ਦੇ ਕੋਲ ਜਾਣਾ, ਕਦੇ ਕਿਤੋਂ ਪਤਾ ਕਰਨਾ, ਕਦੇ ਕਿਵੇਂ ਕਰਨਾ। ਕਹਿੰਦੇ ਸਾਨੂੰ ਕੋਈ ਸੁੱਧ ਬੁੱਧ ਹੀ ਨਹੀਂ ਸੀ ਰਹਿੰਦੀ ਕਿ ਅਸੀਂ ਕਿਵੇਂ ਇੱਕ ਜਿਵੇਂ ਬੰਦਾ ਖਾਲਸਾ ਜੀ ਕਮਲਾ ਹੋ ਜਾਂਦਾ ਹੈ ਕਿ ਮੈਂ ਇੰਨਾ ਪੈਸਾ ਕਿਵੇਂ ਭਰਾਂਗਾ, ਕਿਸ ਤਰ੍ਹਾਂ ਕਰਾਂਗਾ। ਫਿਰ ਸਾਰਾ ਪੁੱਛਣ ਤੋਂ ਬਾਅਦ ਦੇ ਵਿੱਚ ਖਾਲਸਾ ਜੀ ਉਹ ਵੀਰ ਦੱਸਦੇ ਆ ਕਿ ਸਾਨੂੰ ਪਤਾ ਲੱਗਾ ਜੋ ਸਾਡੇ ਦੂਸਰੇ ਪਰਿਵਾਰ ਦੇ ਚਾਚਾ ਜੀ ਤਾਇਆ ਜੀ ਸਨ, ਉਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਸ ਨੂੰ ਲਿਆ ਸੀ ਤੇ ਸਾਡੇ ਹਿੱਸੇ ਜੋ ਜ਼ਮੀਨ ਆਈ ਸੀ ਉਸ ਦੇ ਉੱਪਰ ਲਿਆ ਸੀ। ਇਸ ਕਰਕੇ ਉਹ ਜ਼ਮੀਨ ਸਾਡੇ ਨਾਮ ਹੋਣ ਕਰਕੇ ਨੋਟਿਸ ਸਾਡੇ ਘਰ ਆਇਆ ਤੇ ਜਿਸ ਕਰਕੇ ਉਹ ਭਰਨਾ ਵੀ ਹੁਣ ਸਾਨੂੰ ਹੀ ਪੈਣਾ ਸੀ। ਉਸ ਸਮੇਂ ਦਾ ਦੋ ਤਿੰਨ ਲੱਖ ਰੁਪਏ ਜਿਸ ਨੂੰ ਵਿਆਜ ਲੱਗ ਕੇ ਵੀਹ ਤੋਂ ਪੱਚੀ ਲੱਖ ਰੁਪਏ ਹੋ ਗਿਆ ਸੀ। ਪਰ ਖਾਲਸਾ ਜੀ ਵੀਰ ਦੱਸਦੇ ਆ ਕਿ ਅਸੀਂ ਇੱਕ ਬੇਕਸੂਰ, ਅਸੀਂ ਉਹ ਲਿਆ ਵੀ ਨਹੀਂ ਸੀ, ਪਰ ਸਾਨੂੰ ਸੀ ਕਿ ਅਸੀਂ ਜੋ ਹੁਣ ਪੈਸੇ ਭਰਾਂਗੇ ਉਹ ਸਾਡੇ ਹੱਕ ਦੇ ਨੇ, ਵੀ ਅਸੀਂ ਆਪਣੀ ਮਿਹਨਤ ਦੇ ਨਾਲ ਜੋੜੇ ਆ ਤੇ ਸਾਡੇ ਹੁਣ ਇਸ ਤਰੀਕੇ ਇਵੇਂ ਹੀ ਜਾਣਗੇ ਤੇ ਅਸੀਂ ਆਪਣੀ ਜੇ ਜ਼ਮੀਨ ਵੇਚਦੇ ਹਾਂ ਤੇ ਜ਼ਮੀਨ ਸਾਡੀ ਵਿਕ ਨਹੀਂ ਰਹੀ, ਅਸੀਂ ਭਰੀਏ ਤਾਂ ਪੈਸੇ ਭਰੀਏ ਕਿਵੇਂ। ਤੋ ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਆ ਕਿ ਸਾਡੇ ਕੋਲ ਕੋਈ ਰਸਤਾ ਨਹੀਂ ਸੀ ਹੈਗਾ। ਕਹਿੰਦੇ ਪਰ ਜਿਹੜੀ ਮੇਰੀ ਵਾਈਫ ਸੀ, ਕਹਿੰਦੇ ਉਹਨੇ ਆਪਣੇ ਪੇਕਾ ਪਰਿਵਾਰ ਦੇ ਨਾਲ ਜਦੋਂ ਇਹ ਸਾਰੀ ਗੱਲਬਾਤ ਸਾਂਝੀ ਕੀਤੀ ਤੇ ਕਹਿੰਦੇ ਉਹਦੀ ਜੋ ਭੈਣ ਸੀ ਉਹਨਾਂ ਨੇ ਦੱਸਿਆ ਕਿ ਤੁਸੀਂ ਇੱਕ ਕੰਮ ਕਰ ਲਓ, ਤੁਸੀਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਜਾਓ, ਜਾ ਕੇ ਉੱਥੇ ਟਾਹਲਾ ਸਾਹਿਬ ਨੇੜੇ ਆ, ਉੱਥੇ ਤੁਸੀਂ ਸ਼ਹੀਦੀ ਦੇਗ ਦੀ ਰਸਤ ਕਰਵਾ ਕੇ ਅਰਦਾਸ ਬੇਨਤੀ ਕਰਵਾ ਕੇ ਆਓ ਕਿ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦੋ ਸਿੰਘੋ ਕਿਰਪਾ ਕਰੋ ਵੀ ਸਾਨੂੰ ਇਸ ਮੁਸੀਬਤ ਦਾ ਕੋਈ ਹੱਲ ਦਿਖਾਓ।
ਸਾਨੂੰ ਕੋਈ ਰਸਤਾ ਦਿਖਾਓ ਵੀ ਅਸੀਂ ਕੀ ਕਰੀਏ, ਕਿਵੇਂ ਕਰੀਏ। ਸੋ ਇਸੇ ਤਰ੍ਹਾਂ ਖਾਲਸਾ ਜੀ ਵੀਰ ਨੇ ਦੱਸਿਆ ਕਿ ਜਦੋਂ ਸਾਨੂੰ ਉਹਨਾਂ ਨੇ ਇਸ ਤਰ੍ਹਾਂ ਦੱਸਿਆ ਤਾਂ ਕਹਿੰਦੇ ਜਿਹੜੀ ਮੇਰੀ ਵਾਈਫ ਸੀ ਉਹ ਕਹਿੰਦੇ ਕਿ ਸਾਨੂੰ ਪਤਾ ਨਹੀਂ ਹੈਗਾ ਗਾ ਕਿ ਅਸੀਂ ਕਿੱਥੋਂ ਸ਼ਹੀਦੀ ਦੇਗ ਲੈਣੀ ਹੈ, ਕਿਵੇਂ ਕਰਾਉਣੀ ਹੈ, ਕਿਵੇਂ ਨਹੀਂ ਕਰਾਉਣੀ। ਪਰ ਖਾਲਸਾ ਜੀ ਵੀਰ ਕਹਿੰਦੇ ਕਿ ਉਹ ਜੋ ਸੀਗੇ, ਕਹਿੰਦੇ ਮੇਰਾ ਸਹੁਰਾ ਪਰਿਵਾਰ ਉਹ ਜਾਂਦੇ ਹੁੰਦੇ ਸਨ। ਕਹਿੰਦੇ ਉਹਨਾਂ ਨੇ ਸਾਨੂੰ ਕਿਹਾ ਕਿ ਅਸੀਂ ਆ ਜਾਂਦੇ ਹਾਂ, ਤੁਸੀਂ ਸਾਡੇ ਨਾਲ ਹੀ ਚਲੇ ਜਾਓ। ਇਸੇ ਤਰ੍ਹਾਂ ਖਾਲਸਾ ਜੀ ਜਦੋਂ ਵੀਰ ਦੱਸਦੇ ਆ ਕਿ ਅਸੀਂ ਉਹਨਾਂ ਦੇ ਨਾਲ ਜਾ ਕੇ ਉੱਥੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਅਸਥਾਨ ਤੇ ਕਹਿੰਦੇ ਅਸੀਂ ਮੱਥਾ ਟੇਕਿਆ, ਦਰਸ਼ਨ ਮੇਲੇ ਕੀਤੇ। ਕਹਿੰਦੇ ਅਸੀਂ ਉਹਨਾਂ ਦੀ ਗੱਡੀ ਤੇ ਦੋਨੇ ਹਸਬੈਂਡ ਵਾਈਫ ਤੇ ਕਹਿੰਦੇ ਮੇਰੀ ਇੱਕ ਬੱਚੀ ਛੋਟੀ, ਅਸੀਂ ਤਿੰਨੇ ਜਣੇ ਗਏ। ਕਹਿੰਦੇ ਫਿਰ ਅਸੀਂ ਟਾਹਲਾ ਸਾਹਿਬ ਜਾ ਕੇ ਕਹਿੰਦੇ ਅਸੀਂ ਸ਼ਹੀਦੀ ਦੇਗ ਉੱਥੋਂ ਲਈ ਤੇ ਵਿੱਚ ਪਰਚੀ ਦੇ ਉੱਪਰ ਅਸੀਂ ਆਪਣੀ ਸਾਰੀ ਕਹਿੰਦੇ ਵੀ ਜੋ ਵੀ ਸਾਡੀ ਅਰਦਾਸ ਸੀ ਅਸੀਂ ਲਿਖ ਦਿੱਤੀ। ਲਿਖ ਕੇ ਅਸੀਂ ਆਪਣੇ ਮਨ ਤੇ ਅੰਦਰ ਵੀ ਅਰਦਾਸ ਬੇਨਤੀ ਕਰਕੇ ਉੱਥੇ ਸ਼ਹੀਦੀ ਦੇਗ ਦੀ ਕਹਿੰਦੇ ਅਸੀਂ ਰਸਦ ਦੇ ਕੇ ਆ ਗਏ। ਕਹਿੰਦੇ ਉੱਥੇ ਅਸੀਂ ਉਸੇ ਦਿਨ ਹੀ ਵਾਪਸ ਆ ਗਏ। ਜਦੋਂ ਇਸ ਤਰ੍ਹਾਂ ਦਾ ਮਨ ਹੋਵੇ ਖਾਲਸਾ ਜੀ, ਬੰਦੇ ਦੇ ਘਰ ਦੇ ਵਿੱਚ ਟੈਨਸ਼ਨ ਹੋਵੇ ਤੇ ਮਨ ਕਿਤੇ ਵੀ ਨਹੀਂ ਟਿਕਦਾ। ਸੇਮ ਵੀਰ ਕਹਿੰਦੇ ਕਿ ਮੇਰਾ ਮਨ ਨਹੀਂ ਸੀ ਲੱਗਦਾ, ਮੈਨੂੰ ਸੀ ਮੈਂ ਘਰ ਜਾਵਾਂ, ਕੋਈ ਨਾ ਕੋਈ ਹੀਲਾ ਕਰਾਂ। ਕਹਿੰਦੇ ਵੀ ਉਹਨਾਂ ਨੂੰ ਇਹ ਸੀ ਕਿ ਜੇ ਅਸੀਂ ਨਹੀਂ ਭਰਾਂਗੇ ਤਾਂ ਇਸ ਤੋਂ ਉੱਪਰ ਹੋਰ ਪੈਸੇ ਵੱਧ ਜਾਣਗੇ, ਜੋ ਕਿ ਅਸੀਂ ਬਿਲਕੁਲ ਵੀ ਨਹੀਂ ਭਰ ਸਕਦੇ। ਸੋ ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਉਸੇ ਦਿਨ ਹੀ ਅਸੀਂ ਗਏ, ਜਾ ਕੇ ਸ਼ਹੀਦੀ ਦੇਗ ਦੀ ਰਸਦ ਦੇ ਕੇ ਅਰਦਾਸ ਬੇਨਤੀ ਕਰਕੇ ਕਹਿੰਦੇ ਅਸੀਂ ਵਾਪਸ ਆ ਗਏ। ਦੂਸਰਾ ਦਿਨ ਛੱਡ ਕੇ ਕਹਿੰਦੇ ਜਦੋਂ ਤੀਸਰਾ ਦਿਨ ਆਉਂਦਾ ਹੈ ਤਾਂ ਖਾਲਸਾ ਜੀ ਵੀਰ ਦੱਸਦੇ ਆ ਕਿ ਕਹਿੰਦੇ ਸਾਨੂੰ ਅਸੀਂ ਕਈ ਅਫਸਰਾਂ ਦੇ ਕੋਲ ਵੀ ਗਏ ਉਹਨਾਂ ਦੀ ਰਾਏ ਲੈਣ ਦੇ ਲਈ ਕਿ ਸਾਨੂੰ ਕੋਈ ਹੱਲ ਮਿਲ ਜਾਵੇ, ਅਸੀਂ ਕਿਵੇਂ ਕਰ ਸਕਦੇ ਹਾਂ ਕਿਵੇਂ ਨਹੀਂ। ਕਿਉਂਕਿ ਵੀਰ ਕਹਿੰਦੇ ਆ ਕਿ ਮੈਂ ਬਹੁਤਾ ਪੜ੍ਹਿਆ ਲਿਖਿਆ ਨਹੀਂ ਸੀ, ਇਸ ਕਰਕੇ ਮੈਨੂੰ ਇਹਨਾਂ ਦੇ ਕੰਮਾਂ ਦੇ ਬਾਰੇ, ਕਾਗਜ਼ੀ ਕਾਰਵਾਈ ਦੇ ਬਾਰੇ ਇੰਨਾ ਪਤਾ ਨਹੀਂ ਸੀ। ਇਸੇ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਆ ਕਿ ਅਸੀਂ ਜਿਹੜੇ ਅਫਸਰਾਂ ਦੇ ਕੋਲ ਜਾ ਕੇ ਆਏ ਸੀ ਉਹਨਾਂ ਦੇ ਵਿੱਚੋਂ ਸਾਨੂੰ ਇੱਕ ਦਾ ਫੋਨ ਆ ਜਾਂਦਾ ਹੈ। ਜਿਵੇਂ ਕਹਿੰਦੇ ਅਸੀਂ ਅੱਜ ਸ਼ਹੀਦੀ ਦੇਗ ਦੀ ਰਸਦ ਕਰਵਾ ਕੇ ਆਏ, ਕੱਲ੍ਹ ਦਾ ਦਿਨ ਕਹਿੰਦੇ ਵਿੱਚੋਂ ਗਿਆ ਤੇ ਉਸ ਤੋਂ ਅਗਲੇ ਦਿਨ ਉਹਨਾਂ ਦਾ ਫੋਨ ਆ ਜਾਂਦਾ ਏ ਕਿ ਤੁਸੀਂ ਇਸ ਤਰੀਕੇ ਦੇ ਨਾਲ ਤੁਸੀਂ ਕੇਸ ਕਰ ਸਕਦੇ ਹੋ। ਕੇਸ ਕਰਨ ਤੋਂ ਬਾਅਦ ਦੇ ਵਿੱਚ ਜੋ ਜਿੰਨੇ ਦੋ ਤਿੰਨ ਲੱਖ ਰੁਪਏ ਫੜਿਆ ਸੀ ਉਹ ਭਰ ਸਕਦੇ ਹੋ। ਜੇ ਤੁਸੀਂ ਕੇਸ ਤੁਹਾਡਾ ਮੰਨਿਆ ਗਿਆ ਤਾਂ ਤੁਸੀਂ ਇਸ ਤਰੀਕੇ ਦੋ ਤਿੰਨ ਲੱਖ ਰੁਪਏ ਭਰ ਸਕਦੇ ਹੋ, ਜੋ ਉੱਪਰ ਦੀ ਵਿਆਜ ਵਾਲੇ ਪੈਸੇ ਨੇ ਉਹ ਤੁਹਾਡੇ ਮਾਫ ਹੋ ਜਾਣਗੇ। ਇਸ ਤਰੀਕੇ ਦੇ ਨਾਲ ਕਹਿੰਦੇ ਉਹਨਾਂ ਨੇ ਸਾਨੂੰ ਆਪਣੀ ਰਾਏ ਦਿੱਤੀ ਤੇ ਉਹਨਾਂ ਦੀ ਰਾਏ ਦੇ ਨਾਲ ਹੀ ਅਸੀਂ ਵੀਰ ਦੱਸਦੇ ਕਿ ਸਾਰਾ ਪ੍ਰੋਸੈਸ ਕੀਤਾ। ਤੇ ਖਾਲਸਾ ਜੀ ਵੀਰ ਕਹਿੰਦੇ ਆ ਕਿ ਸਾਨੂੰ ਤਾਂ ਆਸ ਉਮੀਦ ਹੀ ਨਹੀਂ ਸੀ, ਕਹਿੰਦੇ ਸਾਨੂੰ ਤਾਂ ਇਸ ਤਰ੍ਹਾਂ ਸੀ ਕਿ ਸਾਨੂੰ ਭਰਨੇ ਹੀ ਪੈਣਗੇ। ਕਹਿੰਦੇ ਮੇਰੀ ਵਾਈਫ ਨੇ ਤਾਂ ਮੈਨੂੰ ਜੋ ਆਪਣੀ ਸੇਵਿੰਗ ਕੀਤੀ ਸੀ ਸਿਲਾਈ ਤੋਂ ਉਹ ਵੀ ਦੇ ਦਿੱਤੀ, ਆਪਣੇ ਗਹਿਣੇ ਵੀ ਦੇ ਦਿੱਤੇ ਕਿ ਇਹਨਾਂ ਨੂੰ ਵੇਚ ਕੇ ਤੇ ਇਹ ਲੈ ਕੇ ਜਿੰਨਾ ਭਰ ਹੁੰਦਾ ਤੁਸੀਂ ਭਰ ਲਓ, ਕੋਈ ਨਾ ਵੀ ਆਪਾਂ ਸਮਾਨ ਦੁਬਾਰਾ ਬਣਾ ਲਾਂਗੇ। ਪਰ ਖਾਲਸਾ ਜੀ ਵੀਰ ਕਹਿੰਦੇ ਜਦੋਂ ਅਸੀਂ ਸਾਰਾ ਇਹ ਪ੍ਰੋਸੈਸ ਕੀਤਾ ਤੇ ਕਹਿੰਦੇ ਕੁਝ ਹੀ ਸਮੇਂ ਦੇ ਵਿੱਚ ਕਹਿੰਦੇ ਜਿਵੇਂ ਉਹਨਾਂ ਨੇ ਸਾਨੂੰ ਦੱਸਿਆ ਅਸੀਂ ਉਸ ਤਰ੍ਹਾਂ ਹੀ ਕੀਤਾ ਤੇ ਕਹਿੰਦੇ ਸਾਨੂੰ ਉਹੀ ਜੋ ਦੋ ਤਿੰਨ ਲੱਖ ਰੁਪਏ ਸੀ ਉਹੀ ਭਰਨਾ ਆਇਆ, ਜਿਹੜਾ ਉੱਪਰਲਾ ਸੀ ਜੋ ਵਿਆਜ ਵਾਲਾ ਪੈਸਾ ਉਹ ਸਾਰਾ ਹੀ ਕਹਿੰਦੇ ਮਾਫ ਹੋ ਗਿਆ। ਸੋ ਇਸ ਤਰ੍ਹਾਂ ਖਾਲਸਾ ਜੀ ਵੀਰ ਕਹਿੰਦੇ ਕਿ ਸਾਡੇ ਕੋਲ ਕੋਈ ਰਸਤਾ ਹੀ ਨਹੀਂ ਸੀ ਹੈਗਾ। ਕਹਿੰਦੇ ਅਸੀਂ ਕੀਤਾ ਕੁਝ ਵੀ ਨਾ, ਸਿਰਫ ਕਹਿੰਦੇ ਮੇਰੇ ਸਹੁਰਾ ਫੈਮਿਲੀ ਨੇ ਸਾਨੂੰ ਦੱਸਿਆ ਕਿ ਤੁਸੀਂ ਇਸ ਤਰ੍ਹਾਂ ਸ਼ਹੀਦੀ ਦੇਗ ਕਰਵਾਓ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੁਹਾਨੂੰ ਆਪਣੇ ਆਪ ਕੋਈ ਨਾ ਕੋਈ ਰਸਤਾ ਦਿਖਾ ਦੇਣਗੇ। ਖਾਲਸਾ ਜੀ ਜਦੋਂ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਪਰਮਾਤਮਾ ਆਪ ਖੁਦ ਕੇ ਚੱਲ ਕੇ ਨਹੀਂ ਆਉਂਦੇ, ਪਰਮਾਤਮਾ ਕੋਈ ਹੀਲਾ ਵਸੀਲਾ ਬਣਾਉਂਦੇ ਨੇ ਆਪਣੀ ਕਿਰਪਾ ਦੇ ਜ਼ਰੀਏ। ਉਹ ਹੀਲੇ ਵਸੀਲੇ ਹੀ ਮਨੁੱਖ ਦਾ ਜੋ ਵੀ ਦੁੱਖ ਤਕਲੀਫ ਹੁੰਦਾ ਏ ਖਾਲਸਾ ਜੀ ਉਹ ਸਿੱਧ ਹੋ ਜਾਂਦਾ ਏ, ਜੋ ਕਾਰਜ ਅੜਿਆ ਹੁੰਦਾ ਏ ਉਹ ਸਫਲ ਹੋ ਜਾਂਦਾ ਏ। ਇਸੇ ਤਰ੍ਹਾਂ ਖਾਲਸਾ ਜੀ ਜੇਕਰ ਤੁਹਾ ਤੁਸੀਂ ਵੀ ਕਾਫੀ ਸਮੇਂ ਤੋਂ ਥੱਕ ਹਾਰ ਚੁੱਕੇ ਹੋ, ਤੁਹਾਨੂੰ ਕੋਈ ਰਸਤਾ ਦਿਖਾਈ ਨਹੀਂ ਦਿੰਦਾ, ਤੁਸੀਂ ਕੋਈ ਆਪਣਾ ਕਾਰੋਬਾਰ ਸ਼ੁਰੂ ਕਰਦੇ ਹੋ ਤੇ ਕਾਰੋਬਾਰ ਦੇ ਵਿੱਚ ਕੋਈ ਨਾ ਕੋਈ ਪਰੇਸ਼ਾਨੀ ਆ ਜਾਂਦੀ ਹੈ, ਤੁਹਾਨੂੰ ਉਸ ਪਰੇਸ਼ਾਨੀ ਦਾ ਹੱਲ ਵੀ ਨਹੀਂ ਮਿਲਦਾ, ਤੁਹਾਨੂੰ ਕੋਈ ਰਸਤਾ ਵੀ ਦਿਖਾਈ ਨਹੀਂ ਦਿੰਦਾ ਕਿ ਅਸੀਂ ਕੀ ਕਰੀਏ ਤੇ ਕੀ ਨਾ ਕਰੀਏ। ਉਸ ਸਮੇਂ ਖਾਲਸਾ ਜੀ ਤੁਸੀਂ ਸ਼ਹੀਦੀ ਦੇਗ ਦੀ ਰਸਤ ਜ਼ਰੂਰ ਕਰਵਾਇਆ ਕਰੋ। ਜਦੋਂ ਤੁਸੀਂ ਸ਼ਹੀਦੀ ਦੇਗ ਕਰਵਾਓਗੇ ਇੱਕ ਵਾਰ, ਜੇ ਇੱਕ ਵਾਰ 'ਚ ਤੁਹਾਨੂੰ ਪਰਮਾਤਮਾ ਦੀ ਕਿਰਪਾ ਨਹੀਂ ਹੁੰਦੀ ਤੇ ਦੂਸਰੀ ਵਾਰ ਜਿੰਨਾ ਸਮਾਂ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਸ਼ਹੀਦਾਂ ਸਿੰਘਾਂ ਦੀ ਕਿਰਪਾ ਨਹੀਂ ਹੁੰਦੀ, ਓਨਾ ਸਮਾਂ ਤੁਸੀਂ ਸ਼ਹੀਦੀ ਦੇਗ ਦੀ ਰਸਤ ਕਰਵਾਉਂਦੇ ਰਹੋ। ਆਪਾਂ ਹੋਰ ਵੀ ਤਾਂ ਖਾਲਸਾ ਜੀ ਕਿੰਨੇ ਖਰਚੇ ਕਰਦੇ ਹਾਂ, ਕਿੰਨਾ ਪੈਸਾ ਫਜ਼ੂਲ ਖਰਚ ਦਿੰਦੇ ਹਾਂ ਜਿਸ ਦੀ ਆਪਾਂ ਨੂੰ ਪਰਵਾਹ ਨਹੀਂ ਹੁੰਦੀ। ਤੇ ਜਦੋਂ ਆਪਾਂ ਪਰਮਾਤਮਾ ਦੇ ਘਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਮੱਥਾ ਵੀ ਟੇਕਣਾ ਹੁੰਦਾ ਨਾ, ਤੇ ਆਪਣਾ ਇੰਨਾ ਮਨ ਬੇਈਮਾਨ ਤੇ ਗੰਦਾ ਹੋ ਜਾਂਦਾ ਹੈ ਨਾ, ਉੱਥੇ ਆਪਾਂ ਸਰਫੇ ਕਰਨੇ ਸ਼ੁਰੂ ਕਰ ਦਿੰਦੇ ਹਾਂ। ਜਿੱਥੋਂ ਆਪਾਂ ਸਾਰਾ ਕੁਛ ਲੈਣਾ ਹੈ, ਜਿੱਥੋਂ ਆਪਾਂ ਨੂੰ ਖੁਸ਼ੀਆਂ ਮਿਲਣੀਆਂ ਨੇ, ਉੱਥੇ ਆਪਾਂ ਇਸ ਤਰ੍ਹਾਂ ਦੇ ਕੰਮ ਕਰਨੇ ਸ਼ੁਰੂ ਕਰ ਦਿੰਦੇ ਹਾਂ।
ਇਹਨਾਂ ਕਮੀਆਂ ਦੇ ਕਰਕੇ ਹੀ ਖਾਲਸਾ ਜੀ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਪਰੇਸ਼ਾਨੀਆਂ ਨੇ ਝੱਲਣੀਆਂ ਪੈਂਦੀਆਂ ਨੇ। ਤੁਸੀਂ ਜ਼ਰੂਰ, ਜੇ ਕਾਫੀ ਸਮੇਂ ਤੋਂ ਤੁਹਾਡਾ ਕੋਈ ਵੀ ਕਾਰਜ ਨਹੀਂ ਨਾ ਤੁਹਾਡਾ ਸਿੱਧ ਹੋ ਰਿਹਾ, ਤੁਸੀਂ ਜ਼ਰੂਰ ਇੱਕ ਵਾਰ ਸ਼ਹੀਦੀ ਦੇਗ ਕਰਵਾਓ। ਸ਼ਹੀਦੀ ਦੇਗ ਜਿਵੇਂ ਤੁਸੀਂ ਟਾਹਲਾ ਸਾਹਿਬ ਕਰਵਾਓਗੇ ਤਾਂ ਉੱਥੇ ਬਾਹਰ ਦੁਕਾਨ ਏ, ਉੱਥੋਂ ਆਪਣੇ ਆਪ ਹੀ ਉਹ ਸ਼ਹੀਦੀ ਦੇਗ ਦੀ ਰਸਤ ਤੁਹਾਨੂੰ ਬਣਾ ਦੇਣਗੇ, ਪਰਚੀ ਤੇ ਪੈਨ ਵੀ ਦੇ ਦੇਣਗੇ ਜਿਸ ਦੇ ਉੱਪਰ ਤੁਸੀਂ ਆਪਣੀ ਅਰਦਾਸ ਬੇਨਤੀ ਲਿਖਣੀ ਹੈ। ਛੋਟੀ ਸ਼ਹੀਦੀ ਦੇਗ ਦੀ ਜਿਹੜੀ ਰਸਤ ਹੋਵੇਗੀ ਉਸ ਤੇ ਆਪਾਂ ਆਪਣੀ ਅਰਦਾਸ ਪਰਚੀ ਤੇ ਨਹੀਂ ਲਿਖ ਸਕਦੇ। ਜਿਹੜੀ ਵੱਡੀ ਹੁੰਦੀ ਹੈ, ਜਿਹੜੀ ਸਾਢੇ ਛੇ ਸੌ ਸੱਤ ਸੌ ਰੁਪਏ ਦੀ ਸ਼ਹੀਦੀ ਦੇਗ ਦੀ ਰਸਤ ਹੁੰਦੀ ਹੈ, ਉਸ ਦੇ ਵਿੱਚ ਆਪਾਂ ਆਪਣੀ ਅਰਦਾਸ ਬੇਨਤੀ ਲਿਖ ਕੇ ਪਰਚੀ ਪਾ ਸਕਦੇ ਹਾਂ। ਜਦੋਂ ਉੱਥੋਂ ਸ਼ਹੀਦੀ ਦੇਗ ਦੀ ਰਸਤ ਚੁੱਕ ਕੇ ਰਗੜਾ ਲਗਾਉਂਦੇ ਨੇ ਤਾਂ ਖਾਲਸਾ ਜੀ ਉੱਥੇ ਤੁਹਾਡੀ ਪਰਚੀ ਤੇ ਲਿਖੀ ਹੋਈ ਅਰਦਾਸ ਬੇਨਤੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਤੱਕ ਪਹੁੰਚ ਜਾਂਦੀ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤਾਂ ਸਭ ਜਾਣੀ ਜਾਣੇ। ਇਹ ਤਾਂ ਖਾਲਸਾ ਜੀ ਆਪਣੇ ਮਨਾਂ ਦਾ ਵਹਿਮ ਹੁੰਦਾ ਕਿ ਜੇਕਰ ਮੈਂ ਜਾ ਕੇ ਅਰਦਾਸ ਬੇਨਤੀ ਕੋਲ ਖੜ੍ਹ ਕੇ ਕਰਵਾਵਾਂਗਾ ਤੇ ਫਿਰ ਹੀ ਹੋਵੇਗੀ। ਆਪਣੀ ਜਿਹੜੇ ਮਨ ਦੀ ਭਾਵਨਾ ਹੈ ਨਾ ਅੰਦਰਲੀ, ਉਹ ਸੱਚੀ ਸੁੱਚੀ ਹੋਣੀ ਚਾਹੀਦੀ ਹੈ। ਪਰਮਾਤਮਾ ਤਾਂ ਘਰ ਬੈਠਿਆਂ ਦੀਆਂ ਵੀ ਅਰਦਾਸਾਂ ਬੇਨਤੀਆਂ ਸੁਣ ਲੈਂਦਾ। ਸੋ ਇਸੇ ਤਰ੍ਹਾਂ ਖਾਲਸਾ ਜੀ, ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਮੁਸ਼ਕਿਲ ਚੱਲਦੀ, ਤੁਸੀਂ ਪਾਠ ਵੀ ਬਹੁਤ ਕਰਦੇ ਹੋ, ਸੇਵਾ ਵੀ ਕਰਦੇ ਹੋ, ਸਿਮਰਨ ਵੀ ਕਰਦੇ ਹੋ, ਜੋਤ ਵੀ ਜਗਾਉਂਦੇ ਹੋ, ਪਰ ਕੋਈ ਨਾ ਕੋਈ ਫਿਰ ਵੀ ਤੁਹਾਡਾ ਜਿਹੜਾ ਕੰਮ ਏ ਉਹ ਅੜਿਆ ਰਹਿੰਦਾ, ਤਾਂ ਉਸ ਸਮੇਂ ਖਾਲਸਾ ਜੀ ਤੁਸੀਂ ਜ਼ਰੂਰ ਇੱਕ ਵਾਰ ਸ਼ਹੀਦੀ ਦੇਗ ਦੀ ਰਸਤ ਕਰਵਾਉਣੀ ਸ਼ੁਰੂ ਕਰੋ ਤੇ ਓਨਾ ਸਮਾਂ ਤੁਸੀਂ ਮਹੀਨੇ ਬਾਅਦ ਜਾਂ ਛੇ ਮਹੀਨਿਆਂ ਬਾਅਦ, ਦੋ ਮਹੀਨਿਆਂ ਬਾਅਦ, ਚਾਰ ਬਾਅਦ, ਓਨਾ ਸਮਾਂ ਤੁਸੀਂ ਕਰਵਾਈ ਜਾਓ ਜਿੰਨਾ ਸਮਾਂ ਪਰਮਾਤਮਾ ਦੀ ਤੁਹਾਡੇ ਤੇ ਕਿਰਪਾ ਨਹੀਂ ਹੁੰਦੀ। ਕਿਉਂਕਿ ਸ਼ਹੀਦੀ ਦੇਗ ਦੇ ਵਿੱਚ ਇੰਨੀ ਤਾਕਤ ਹੁੰਦੀ ਹੈ ਖਾਲਸਾ ਜੀ, ਸ਼ਹੀਦੀ ਦੇਗ ਦੇ ਨਾਲ ਬਹੁਤ ਜ਼ਿਆਦਾ ਖਾਲਸਾ ਜੀ ਕਿਰਪਾ ਹੁੰਦੀ ਹੈ। ਸ਼ਹੀਦੀ ਦੇਗ ਦੇ ਨਾਲ ਖਾਲਸਾ ਜੀ ਇਹ ਜੋ ਮਾੜੀਆਂ ਰੂਹਾਂ ਨੇ ਇਹ ਵੀ ਦੂਰ ਹੁੰਦੀਆਂ ਨੇ। ਜੇ ਆਪਾਂ ਘਰ ਦੇ ਵਿੱਚ ਸ਼ਹੀਦੀ ਦੇਗ ਦਾ ਰਗੜਾ ਲਗਵਾ ਲਈਏ, ਆਪਣੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਾੜੀ ਸ਼ੈ ਨਹੀਂ ਰਹੇਗੀ। ਸੋ ਖਾਲਸਾ ਜੀ, ਇਹੀ ਸੀ ਆਪਣੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਵੀਰ ਦੀ ਛੋਟੀ ਜਿਹੀ ਹੱਡਬੀਤੀ ਸ਼ਹੀਦੀ ਦੇਗ ਦੀ ਰਸਤ ਕਰਵਾਉਣ ਦੇ ਨਾਲ ਕਿਵੇਂ ਉਸ ਵੀਰ ਦੀ ਜ਼ਿੰਦਗੀ ਦੇ ਵਿੱਚੋਂ ਇੰਨਾ ਵੱਡਾ ਜਿਹੜਾ ਦੁੱਖ ਏ ਉਹ ਦੂਰ ਹੋਇਆ।
ਸੋ ਇਸੇ ਤਰ੍ਹਾਂ ਖਾਲਸਾ ਜੀ ਹੋਰ ਵੀਡੀਓ ਨੂੰ ਦੇਖਣ ਦੇ ਲਈ ਤੇ ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਜੋ ਕਿ ਕਿਸੇ ਹੋਰ ਵੀਰ ਭੈਣ ਦਾ ਵੀ ਭਲਾ ਹੋਵੇ, ਉਹ ਤੁਹਾਡੇ ਇੱਕ ਸ਼ੇਅਰ ਦੇ ਨਾਲ ਗੁਰਬਾਣੀ ਦੇ ਨਾਲ ਜੁੜੇ ਤੇ ਮਹਾਰਾਜ ਸੱਚੇ ਪਾਤਸ਼ਾਹ ਉਸ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ। ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਸੀਂ ਵੀ ਵੱਧ ਤੋਂ ਵੱਧ ਖਾਲਸਾ ਜੀ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜੋ, ਆਪਣੇ ਬੱਚੇ ਬੱਚੀਆਂ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਬੱਚੇ ਬੱਚਿਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਭਨਾਂ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਦੇ ਮਿਹਰ ਭਰਿਆ ਹੱਥ ਰੱਖਣਾ, ਸਭਨਾਂ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਰੇ ਭੈਣ ਭਰਾਵਾਂ ਨੂੰ, ਸਾਰੇ ਸੰਸਾਰ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਮਿਹਰ ਭਰਿਆ ਹੱਥ ਰੱਖਣਾ। ਸਾਰੇ ਭੈਣ ਭਰਾਵਾਂ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣੀਆਂ, ਲੰਮੀਆਂ ਉਮਰਾਂ ਬਖਸ਼ਣੀਆਂ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਦੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੁੜਨ ਦੀ ਵਾਹਿਗੁਰੂ ਸੱਚੇ ਪਾਤਸ਼ਾਹ ਸਾਰੀਆਂ ਸੰਗਤਾਂ ਨੂੰ ਸੁਮੱਤ ਬਖਸ਼ਣੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।